ਅਸੀਂ ਮਾਨਯੋਗ ਐਸਐਸਪੀ ਸਾਹਿਬ ਦੇ ਜ਼ਿਲ੍ਹਾ ਨਿਰਦੇਸ਼ਾਂ ਦੇ ਅਨੁਸਾਰ ਰੋਜ਼ ਹੀ ਰੋਜ਼ਾਨਾ ਦੇ ਵਾਂਗ ਹੀ ਨਾਕਾ ਲਗਾਉਂਦੇ ਆ। ਕਦੀ ਇਸ ਚੌਂਕ 'ਚ, ਇਸ ਤੋਂ ਪਹਿਲਾਂ ਅਸੀਂ ਭਾਈ ਲਾਲੂ ਚੌਂਕ 'ਚ ਨਾਕਾ ਲਾਇਆ ਦਾ ਸੀ ਔਰ ਬਹੁਤ ਸਾਰੇ ਜਿਨ੍ਹਾਂ ਨੇ ਸੀਟ ਬੈਲਟ ਨਹੀਂ ਪਾਈ ਦੀ ਜਾਂ ਜਿਨ੍ਹਾਂ ਦੇ ਕਾਗਜ਼ ਅਧੂਰੇ ਆ, ਉਹਨਾਂ ਦੇ ਅਸੀਂ ਚਲਾਨ ਕੀਤੇ ਆ।
ਕਿੰਨੇ ਕੁ ਚਲਾਨ ਕਰ ਚੁੱਕੇ ਹਜੇ ਤੱਕ ਸਰ?
ਹੁਣ ਤੱਕ ਤਕਰੀਬਨ ਅਸੀਂ 31-32 ਚਲਾਨ ਕਰ ਚੁੱਕੇ ਆ।
ਤੇ ਸਰ, ਹੋਰ ਵੀ ਕਿਤੇ ਨਾਕੇ ਲਗਾਏ ਆ ਕਿ?
ਹਾਂ, ਸਾਡੇ ਹਰ ਚੌਂਕ 'ਚ ਟਰੈਫਿਕ ਵਾਲਿਆਂ ਦਾ ਨਾਕੇ ਆ। ਸਾਰੇ ਕਰਮਚਾਰੀ ਆਪਣੇ ਉਧਰ ਚਲਾਨ ਕਰਦੇ ਨੇ ਜਿਨ੍ਹਾਂ ਦੇ ਕਾਗਜ਼ ਅਧੂਰੇ ਆ। ਬਹੁਤੇ ਲੋਕਾਂ ਨੂੰ ਅਸੀਂ ਅਵੇਅਰਨੈਸ ਕਰਨੇ ਆ ਕਿ ਇੱਕ ਤੇ ਸ਼ਹਿਰ 'ਚ ਰਸ਼ ਨਾ ਪਾਓ, ਦੂਸਰਾ ਰੋਂਗ ਪਾਰਕਿੰਗ ਨਾ ਕਰੋ ਔਰ ਤੀਸਰਾ ਆਪਣੇ ਜਿਹੜੇ ਕਾਗਜ਼ਾਤ ਆ ਉਹਨਾਂ ਨੂੰ ਪੂਰੇ ਕਰੋ।
ਨਵੇਂ ਸਾਲ ਦੇ ਲਈ ਸਰ ਕੋਈ ਵਿਸ਼ੇਸ਼ ਮੁਹਿੰਮ ਚੱਲ ਰਹੀ ਹੈ?
ਨਵੇਂ ਸਾਲ ਦੀ ਮੇਰੀ ਸ਼ਹਿਰ ਵਾਸੀਆਂ ਨੂੰ ਇੱਕ ਬੜੀ ਹੱਥ ਜੋੜ ਕੇ ਬੇਨਤੀ ਆ ਕਿ ਉਹ ਟਰੈਫਿਕ ਵਿਭਾਗ ਦਾ ਸਾਥ ਦੇਣ, ਕਿਉਂਕਿ ਬਹੁਤ ਸਾਰੇ ਲੋਕ ਆ ਜਿਹੜੇ ਸਰਦੀ ਦੇ ਕਾਰਨ ਕਾਰਾਂ 'ਚ ਆ ਰਹੇ ਆ ਔਰ ਪਰ ਕਾਰ 'ਚ ਇੱਕ ਹੀ ਬੰਦਾ ਆ ਰਿਹਾ ਵਾ, ਔਰ ਅਗਰ ਉਹ ਬਾਜ਼ਾਰ ਕਾਰ 'ਚ ਆਉਂਦੇ ਨੇ ਤੇ ਉਹ ਆਪਣੀ ਗੱਡੀ ਗਲਤ ਪਾਰਕ ਕਰਦੇ ਆ। ਗੱਡੀ ਗਲਤ ਪਾਰਕ ਕਰਨ ਦੇ ਨਾਲ ਕੀ ਹੁੰਦਾ ਵਾ ਕਿ ਸੜਕ ਤੇ ਜਾਮ ਲੱਗ ਜਾਂਦਾ, ਜਿਹੜੀ ਆਵਾਜਾਈ ਆ ਉਹ ਰੁਕ ਜਾਂਦੀ ਆ। ਉਹ ਆਪਣੀ ਗਲਤੀ ਨਹੀਂ ਸਮਝਦੇ। ਅਗਰ ਅਸੀਂ ਉਹਨਾਂ ਦਾ ਚਲਾਨ ਕਰਨੇ ਆ, ਉਹ ਸਮਝਦੇ ਆ ਕਿ ਅਸੀਂ ਉਹਨਾਂ ਨਾਲ ਬੜੀ ਵੱਡੀ ਕੋਈ ਐਸੀ ਗੱਲ ਕਰਤੀ ਆ, ਜਿਹਦੇ ਕਾਰਨ ਉਹ ਸਾਨੂੰ ਆਪਣੇ ਮਨ 'ਚ ਬੁਰਾ ਭਲਾ ਕਹਿੰਦੇ ਨੇ।
ਸਰ, ਤੁਹਾਡੇ ਕਹਿਣ ਦੇ ਬਾਵਜੂਦ ਵੀ ਕਈ ਜਿਹੜੇ ਆ ਰੋਂਗ ਪਾਰਕਿੰਗ ਕਰਦੇ ਆ ਜਾਂ ਸ਼ਹਿਰ ਵਿੱਚ ਟਰੈਫਿਕ ਜਾਮ ਕਰਦੇ ਨੇ।
ਹਾਂਜੀ।
ਫਿਰ ਉਹਦੇ ਲਈ ਕੀ ਕਰ ਰਹੇ ਹੋ ਤੁਸੀਂ?
ਅਸੀਂ ਤੇ ਉਹਨਾਂ ਨੂੰ ਇੱਕ ਅਪੀਲ ਵੀ ਕਰਨੇ ਪਏ ਆ, ਇੱਕ ਰਿਕੁਐਸਟ ਵੀ ਕਰਨੇ ਪਏ ਆ ਵੀ ਨਾ ਕਰੋ, ਸਾਡਾ ਸ਼ਹਿਰ ਆਪਣਾ ਵਾ, ਇਹਨੂੰ ਅਸੀਂ ਸਾਫ਼ ਸੁਥਰਾ ਰੱਖਣਾ ਵਾ। ਹਰ ਬੰਦਾ ਜਿਹੜਾ ਆ ਰਿਹਾ, ਪਿੰਡ ਚੋਂ ਆ ਰਿਹਾ ਜਾਂ ਸ਼ਹਿਰ ਦਾ ਵਾ, ਉਹਨੇ ਬਾਜ਼ਾਰ ਵੀ ਆਉਣਾ ਵਾ, ਮਾਰਕੀਟ ਆਉਣਾ ਜਾਣਾ ਵਾ, ਉਹਨੂੰ ਅੱਛੀ ਅੱਛੀ ਸੁਵਿਧਾ ਮਿਲੇ।
ਸ਼ਹਿਰ ਵਾਸੀਆਂ ਨੂੰ ਲਾਸਟ ਵਿੱਚ ਕੀ ਅਪੀਲ ਕਰਦੇ ਹੋ ਸਰ?
ਮੈਂ ਇਹੀ ਸ਼ਹਿਰ ਵਾਸੀਆਂ ਨੂੰ ਆਪਣੇ ਵੱਲੋਂ, ਆਪਣੇ ਬਾਲਾਤਰ ਅਫਸਰਾਂ ਵੱਲੋਂ ਔਰ ਖਾਸ ਕਰਕੇ ਮਹਿਕਮੇ ਵੱਲੋਂ ਵੀ ਅਪੀਲ ਕਰਨਾ ਵਾ ਕਿ ਇਹ ਜਿਹੜਾ ਸਾਲ ਆ, ਸੰਨ 2023 ਆ, ਥੋੜ੍ਹੇ ਦਿਨਾਂ ਤੱਕ ਇਹ ਖਤਮ ਹੋ ਜਾਣਾ, ਆਉਣ ਵਾਲਾ ਸਾਲ ਆ, ਤੇ ਇਹ ਸਾਰੇ ਖੁਸ਼ ਰਹਿਣ। ਲੇਕਿਨ ਖੁਸ਼ੀ ਤਦ ਹੀ ਆ ਜੇ ਸਾਡਾ ਸ਼ਹਿਰ ਜਿਹੜਾ ਸਾਫ਼ ਸੁਥਰਾ ਰਹੇਗਾ, ਅਸੀਂ ਅਨੁਸ਼ਾਸਨ 'ਚ ਰਵਾਂਗੇ। ਡਿਸਪਲਿਨ ਬਹੁਤ ਜ਼ਰੂਰੀ ਆ। ਅਗਰ ਗੱਡੀ ਲਈ ਆ ਤਾਂ ਗੱਡੀ ਦੇ ਬਾਰੇ ਐਜੂਕੇਸ਼ਨ ਹੋਣੀ ਬੜੀ ਜ਼ਰੂਰੀ ਆ। ਜੇ ਟਰੈਫਿਕ ਦੀ ਐਜੂਕੇਸ਼ਨ ਨਹੀਂ ਆ ਤੇ ਫਿਰ ਗੱਡੀ ਦਾ ਲੈਣ ਦਾ ਕੋਈ ਫਾਇਦਾ ਨਹੀਂ ਆ। ਸੋ ਮੈਂ ਖਾਸ ਕਰਕੇ ਈ ਰਿਕਸ਼ੇ ਵਾਲਿਆਂ ਨੂੰ ਵੀ ਅਪੀਲ ਕਰਨਾ ਤੁਹਾਡੇ ਮਾਧਿਅਮ ਰਾਹੀਂ ਕਿ ਉਹ ਵੀ ਆਪਣੇ ਲਾਇਸੈਂਸ ਵਗੈਰਾ ਬਣਾ ਲੈਣ, ਕਿਉਂਕਿ ਆਉਣ ਵਾਲੇ ਸਾਲ 'ਚ ਅਸੀਂ ਈ ਰਿਕਸ਼ੇ ਬੰਦ ਕਰਨੇ ਸ਼ੁਰੂ ਕਰ ਦੇਣੇ ਆ, ਕਿਉਂਕਿ ਬਹੁਤ ਸਾਰੇ ਐਸੇ ਲੋਕ ਆ ਜਿਨ੍ਹਾਂ ਕੋਲ ਲਾਇਸੈਂਸ ਹੈ ਨਹੀਂ ਆ, ਈ ਰਿਕਸ਼ੇ ਦੀ ਰਜਿਸਟ੍ਰੇਸ਼ਨ ਹੈ ਨਹੀਂ ਆ, ਔਰ ਕਈ ਲੋਕ 60 ਸਾਲ ਤੋਂ ਉੱਪਰ ਆ ਜਿਹੜਾ ਈ ਰਿਕਸ਼ਾ ਚਲਾ ਰਹੇ ਆ, ਔਰ ਉਹਨਾਂ ਲੋਕਾਂ ਕੋਲ ਜਾਨ ਮਾਲ ਦਾ ਨੁਕਸਾਨ ਹੋ ਸਕਦਾ ਵਾ। ਕਈਆਂ ਦੀ ਨਿਗਾਹ ਨਹੀਂ ਤੇਜ਼ ਹੈਗੀ, ਕਈ ਨਿਗਾਹ ਤੋਂ ਕਮਜ਼ੋਰ ਆ, ਕਈ ਹੈਂਡੀਕੈਪਟ ਨੇ ਜਿਹੜੇ ਚਲਾ ਰਹੇ ਆ। ਤੋ ਉਹਨਾਂ